ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਜੀ ਤਕਰੀਬਨ ਅੱਠ ਮਹੀਨਿਆਂ ਤੋਂ ਜੁੜੇ ਆ ਤੁਹਾਡੇ ਨਾਲ, ਤੇ ਆਪਣੇ ਜਿਵੇਂ ਜਵਾਰ ਬੀਜਦੇ ਆ, ਪਸ਼ੂਆਂ ਦਾ ਹਰਾ ਚਾਰਾ, ਮੱਕੀ ਹੈ ਜਾਂ ਬਾਜਰਾ ਹੈ, ਤਾਂ ਉਹਦੇ ਤੇ ਅਸੀਂ ਕੋਈ ਪੈਸਟੀਸਾਈਡ ਨਹੀਂ ਯੂਜ਼ ਕਰਦੇ। ਪਹਿਲਾਂ ਵੀ ਨਹੀਂ ਸੀ ਯੂਜ਼ ਕਰਦੇ, ਪਰ ਪਹਿਲਾਂ ਸਾਨੂੰ ਉਹ ਰਿਸਪੌਂਸ ਨਹੀਂ ਸੀ ਦਿੰਦੇ ਵੀ ਅਸੀਂ ਚਾਰ ਚਾਰ ਵਿੱਘੇ ਪੱਠੇ ਬੀਜਦੇ, ਫੇਰ ਸਾਡਾ ਮਸਾਂ ਨਾਕਾ ਲੱਗਦਾ। ਹੁਣ ਸਾਡੇ ਕੋਲ ਇੱਕ ਵਿੱਘਾ ਜਵਾਰ ਹੈ, ਇੱਕ ਵਿੱਘਾ ਬਾਜਰਾ ਹੈ, ਇੱਕ ਵਿੱਘਾ ਸਾਡੇ ਕੋਲੇ ਨੇਪੀਅਰ ਲੱਗਿਆ ਹੋਇਆ। ਕੋਈ ਪੈਸਟੀਸਾਈਡ ਨਹੀਂ, ਕਿਸੇ ਤਰ੍ਹਾਂ ਦਾ ਕੋਈ ਫਰਟੀਲਾਈਜ਼ਰ ਨਹੀਂ। ਦਮਨ ਕਾਲੀ ਚੱਕਰ ਦੋ ਦੋ ਸਪਰੇਆਂ ਕੀਤੀਆਂ ਸੀ। ਬੜੀ ਸ਼ਾਨਦਾਰ ਜਵਾਰ ਖੜੀ ਹੈ, ਪਸ਼ੂ ਬੜੇ ਚਾਹ ਕੇ ਖਾਂਦੇ ਹਰ ਚੀਜ਼ ਨੂੰ। ਬਹੁਤ ਹੀ ਸੋਹਣਾ ਰਿਸਪੌਂਸ ਹੈ। ਢਾਈ ਢਾਈ ਏਕੜ ਵਾਲਾ ਪਾਥੀਆਂ ਦਾ ਪਾਣੀ, ਇਹ ਰੂਟੀਨ ਚ ਅਸੀਂ ਛੇ ਫੁੱਟ ਹਾਈਟ ਤੱਕ ਕੀਤਾ ਸੀ, ਹੁਣ ਤਾਂ ਉਹ ਹੁੰਦਾ ਹੀ ਨਹੀਂ। ਇੱਕ ਉਹਨੂੰ ਕੋਈ ਕੀੜਾ ਵੀ ਨਹੀਂ ਲੱਗਿਆ ਉਸ ਤੋਂ ਬਾਅਦ।
ਜੀ, ਤੇ ਪਹਿਲਾਂ ਤੁਸੀਂ ਫਰਟੀਲਾਈਜ਼ਰ ਇਸਤੇਮਾਲ ਕਰਦੇ ਹੁੰਦੇ ਸੀ?
ਪਹਿਲਾਂ ਹਲਕਾ ਫੁਲਕਾ ਕਰਦੇ ਸੀ, ਫਿਰ ਉਹ ਤੁਹਾਡੇ ਨਾਲ ਜੁੜਨਾ ਹੋਇਆ।
ਚਲੋ ਸ਼ੁਕਰੀਆ ਜੀ, ਤੁਸੀਂ ਫੀਡਬੈਕ ਦਿੱਤੀ। ਗਰੁੱਪ 'ਚ ਜੁੜਨ ਦਾ ਫਾਇਦਾ ਹੋਇਆ ਕੁੱਲ ਮਿਲਾ ਕੇ?
ਹਾਂਜੀ, ਮਿਹਰਬਾਨੀ ਸਰ, Thank you. ਬਹੁਤ ਬਹੁਤ ਜੀ, ਬੜਾ ਸ਼ਾਨਦਾਰ।
ਨੁਕਸਾਨ ਤਾਂ ਨਹੀਂ ਹੋ ਗਿਆ ਬਾਰਾਂ ਸੌ ਰੁਪਏ ਦਾ?
ਨਾ ਨਾ ਜੀ ਨਾ। ਹੁਣ ਦੇਖੋ, ਮੇਰੀ ਕਣਕ ਸੀ, ਲੋਕ ਪੁੱਛਦੇ ਆ, ਜਿਹੜੇ ਕੋਈ ਸੀਰੀ ਦਿਹਾੜੀਏ ਜਾਂ ਕੋਈ ਅੜੋਸੀ ਪੜੋਸੀ ਵੀ ਖੇਤ ਆ ਕੇ ਰੋਟੀ ਖਾਂਦੇ ਆ, ਉਹ ਕਹਿੰਦੇ ਯਾਰ ਸਾਨੂੰ ਕਣਕ ਦੇ। ਮੈਂ ਐ ਨਹੀਂ ਬਈ,
ਹੂੰ
ਬਾਣੀਏ ਜਿਹੜੇ ਸਾਡੇ ਟੱਚ ਦੇ ਆ ਸਾਰੇ ਲਗਭਗ ਕਹਿ ਰਹੇ ਜੀ ਪੰਜਾਹ ਰੁਪਏ ਲੈ ਲਓ, ਸੱਠ ਰੁਪਏ ਲਓ। ਮੈਂ ਜੀ ਅਗਲੀ ਵਾਰ ਤੋਂ ਜਗ੍ਹਾ ਅੱਠ ਵਿੱਘੇ ਪਿਓਰ ਆਰਗੈਨਿਕ ਕਰ ਲਿਆ ਜੀ।
ਜੀ।
ਦੇਖੋ, ਥੋੜੇ ਜਿਹੇ ਟਾਈਮ 'ਚ ਹੀ ਇੰਨਾ ਮਜ਼ਾ ਆ ਗਿਆ ਕੰਮ ਕਰਨ ਦਾ, ਹੁਣ ਵੀ ਪੂਰੀ ਨਹੀਂ ਕਰ ਸਕਦਾ ਮੈਂ ਉਹਨਾਂ ਨੂੰ, ਇੰਨੀ ਉਹ ਮੰਗ ਰਹੇ। ਪੰਜਾਹ ਰੁਪਏ ਕਿਲੋ ਆਪ ਕਹਿ ਰਹੇ ਯਾਰ ਚਾਲੀ ਦੀ ਥਾਂ ਪੰਜਾਹ ਲੈ ਲਾ, ਸੱਠ ਲੈ ਲਾ, ਪਰ ਸਾਨੂੰ ਕਣਕ ਦੇ, ਤੇਰੀ ਬਹੁਤ ਵਧੀਆ ਕਣਕ ਹੈ।
ਤੇ ਜਿਹੜੇ ਆਪਣੇ ਪਸ਼ੂ ਧਨ ਆ, ਉਹਦਾ ਕੀ ਰਿਸਪੌਂਸ ਆ ਹਰੇ ਚਾਰੇ ਨੂੰ ਹੁਣ?
ਬੜਾ ਗਜਬ ਹੈ ਜੀ।
ਹੂੰ
ਵੀ ਦਸ ਦਸ ਫੁੱਟ ਮੰਨ ਲਓ ਤੁਸੀਂ ਜਵਾਰ ਹੈ ਤੇ ਖੁਰਨੀ 'ਚ ਇੱਕ ਵੀ ਡੋਡਾ ਨਹੀਂ ਰਹਿੰਦਾ,
ਠੀਕ ਹੈ।
ਸਾਰਾ ਬਿਲਕੁਲ
ਹੂੰ।
ਗਜਬ।
ਤੇ ਜਿਹੜੇ ਆਪ-
ਦਿਲੋਂ ਖੁਸ਼ ਹਾਂ ਜੀ ਅਸੀਂ ਬਿਲਕੁਲ।
ਮਤਲਬ ਹੁਣ ਹੈਰਾਨੀ ਵਾਲਾ ਮਸਲਾ ਬਣਿਆ ਪਿਆ ਗੁਆਂਢੀਆਂ ਵਾਸਤੇ।
ਹਾਂ ਬਿਲਕੁਲ ਬਣਿਆ ਪਿਆ ਜੀ।
ਚਲੋ।
ਸਾਡੇ ਅੜੋਸ ਪੜੋਸ ਅਜੇ ਵੀ ਮੰਨ ਲਓ ਇੱਕ ਵਿੱਘੇ ਦੇ ਵਿੱਚ ਦੋ ਢਾਈ ਗੱਟੇ ਯੂਰੀਆ ਵਾਲੇ ਹੈ, ਅਸੀਂ ਬਿਨਾਂ ਯੂਰੀਆ ਵਾਲੇ, ਬਿਨਾਂ ਡੀਏਪੀ ਵਾਲੇ, ਬਿਨਾਂ ਸਪਰੇਅ ਵਾਲੇ।
ਹੂੰ ਹੂੰ ਚਲੋ, ਤੁਸੀਂ ਮਾੜਾ ਜਿਹਾ ਦੱਸ ਦਿਓ ਵੀ ਅਹ, ਤੁਸੀਂ ਕਿੱਥੋਂ ਦੇ ਵਸਨੀਕ ਹੋ ਤੇ ਅਹ, ਸਾਡੇ ਨਾਲ ਸੰਪਰਕ ਚ ਆਉਣਾ ਕਿਵੇਂ ਹੋਇਆ?
ਹਾਂਜੀ, ਮੇਰਾ ਪਿੰਡ ਡਬਲੀ ਰਠਾਨ ਹੈ ਜੀ, ਨਾਮ ਮੇਰਾ ਬੇਅੰਤ ਸਿੰਘ ਹੈ, ਜ਼ਿਲ੍ਹਾ ਹਨੂਮਾਨਗੜ੍ਹ, ਰਾਜਸਥਾਨ ਤੋਂ। ਤੇ ਤੁਹਾਡੀ ਵੀਡੀਓ ਦੇਖ ਕੇ ਪਤਾ ਲੱਗਿਆ ਸੀ ਤੁਹਾਡੇ ਪੇਡ ਗਰੁੱਪ ਬਾਰੇ। ਇਹ ਤਕਰੀਬਨ ਅੱਠ ਨੌਂ ਮਹੀਨਿਆਂ ਤੋਂ, ਕਿਉਂ ਨਰਮਾ ਬਿਲਕੁਲ ਖਤਮ ਹੋ ਗਿਆ ਸੀ ਪਿਛਲੀ ਵਾਰ, ਪਰ ਮੈਂ ਉਹਦੇ ਤੇ ਕੋਈ ਪੈਸਟੀਸਾਈਡ ਨਹੀਂ ਸੀ ਵਰਤਿਆ।
ਜੀ। ਜੀ। ਹੂੰ ਤੇ ਨਰਮੇ ਦੀ ਨਰਮੇ ਦਾ ਇਸ ਵਾਰ ਕੀ ਸੀਨ ਆ ਤੁਹਾਡੇ ਦਾ?
ਉਦੋਂ ਫਿਰ ਨਰਮਾ ਬਹੁਤ ਸੋਹਣਾ ਹੈ ਜੀ। ਨਰਮੇ 'ਚ ਮੈਂ ਖੈਰ ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ ਵੀ ਸਸਤੀ ਖੇਤੀ ਵਾਲਾ, ਉਹਦੇ 'ਚ ਮੈਂ ਛੇ ਕਿਲੋ ਡੀ ਏ ਪੀ ਤੇ ਸੱਤ ਅੱਠ ਕਿਲੋ ਯੂਰੀਆ ਇੰਨੇ ਹੀ ਦਿੱਤੇ ਜੀ।
ਹੂੰ
ਬਸ ਉਹ ਸੀਲਰ ਮਾਰੀ, ਉਹਦੇ ਨਾਲ ਬਿਜਾਈ ਕੀਤੀ ਸੀ। ਬਾਕੀ ਕਚਰਾ ਜਿੰਨਾ ਹੈ ਸਰੋਂ ਦਾ, ਗਵਾਰੇ ਦਾ, ਸਿਰਫ ਦਾਣੇ ਬਾਹਰ ਕੱਢਣੇ ਆ। ਤੁਹਾਡੀ ਉਹ ਗੱਲ ਤੇ ਮੈਂ ਮੈਨੂੰ ਬੜੀ ਖੁਸ਼ੀ ਹੋਈ ਤੇ ਉਹੀ ਆਪਾਂ ਅਪਣਾ ਰਹੇ। ਜਿੰਨਾ ਕੂਣਾ ਸਰੋਂ ਦਾ ਇਕੱਠਾ ਕੀਤਾ ਪਿਆ ਸੀ, ਉਹ ਸਾਰਾ ਭਰ ਭਰ ਟਰਾਲੀਆਂ ਦੇ ਵਾਹਨ ਚ ਖੰਡਾਤਾ। ਹੁਣ ਬਿਨਾਂ ਪਾਣੀ ਤੋਂ ਨਰਮਾ ਖੜਾ ਹੈ ਜੀ, ਤਕਰੀਬਨ ਪੰਜ ਫੁੱਟ ਹਾਈਟ ਹੈ,
ਹੂੰ ਤੇ ਮੈਂ ਸੁਣਿਆ ਨਾਲੇ ਤੁਸੀਂ ਅਹ, ਨਰਮਾ ਵਿੱਚੋਂ ਪੱਟ ਦਾ ਵਾਹਵਾ ਸਾਰਾ।
ਬੜਾ ਗਜਬ ਹੈ। ਹਾਂਜੀ, ਚਾਰ ਫੁੱਟ ਪਾੜਾ ਸੀ ਤੇ ਦੋ ਫੁੱਟ ਤੇ ਬੂਟਾ ਸੀ।
ਜੀ।
ਉਹ ਕਿਉਂ ਮੈਂ ਤਾਂ ਮੰਨ ਗਿਆ ਸੀ, ਸਹਿਮਤ ਸੀ, ਉਹ ਪੱਟਣ ਵਾਲੇ ਕਹਿੰਦੇ ਜੀ ਨਹੀਂ ਨਹੀਂ ਪੱਟਦੇ ਇੰਨਾ, ਉਹਨਾਂ ਨੇ ਤਿੰਨ ਤਿੰਨ ਫੁੱਟ ਤੇ ਕਰਤਾ।
ਹੂੰ ਹੂੰ ਜੀ।
ਹੁਣ ਉਹ ਅੱਜ ਉਹਦੇ ਚ ਹਲਕਾ ਫੁਲਕਾ ਜਿਹੜਾ ਘਾਹ ਸੀ ਉਹ ਕਸੀਆ ਮਾਰ ਰਹੇ ਸੀ। ਹੁਣ ਕਹਿੰਦੇ ਯਾਰ ਬਾਈ ਇੱਕ ਇੱਕ ਬੂਟਾ ਹੋਰ ਕੱਢਾਂਗੇ। ਮੈਂ ਤੁਹਾਨੂੰ ਉਦੋਂ ਕਿਹਾ ਸੀ, ਕਹਿੰਦੇ ਉਦੋਂ ਇਹ ਲੱਗ ਨਹੀਂ ਸੀ ਰਿਹਾ ਬਾਈ, ਕਹਿੰਦੇ ਬਾਈ ਤਾਂ ਕਮਲਾ ਹੋ ਗਿਆ, ਇੰਨੀ ਚਾਰ ਫੁੱਟ ਤੇ ਵਜਾ ਲਿਆ, ਚਾਰ ਫੁੱਟ ਤੇ ਬੂਟਾ ਕਰਾਈ ਜਾਂਦਾ, ਪੰਜ ਫੁੱਟ ਤੇ ਹੋਣਾ ਹੀ ਨਹੀਂ ਨਰਮਾ।
ਹੂੰ ਤੇ ਉਹਨਾਂ ਨੇ ਐ ਨਹੀਂ ਕਿਹਾ ਵੀ ਉਹਨਾਂ ਨੇ ਤੁਹਾਨੂੰ ਐ ਨਹੀਂ ਕਿਹਾ ਵੀ ਤੁਹਾਨੂੰ ਇਹ ਪੁੱਠੀ ਮੱਤ ਕੌਣ ਦਿੰਦਾ?
ਹੁਣ ਉਹ ਆਪ ਸਹਿਮਤ ਹੈ ਇਸ ਚੀਜ਼ ਤੇ। ਨਹੀਂ, ਉਹ ਮੈਂ ਦੱਸਦਾ ਰਹਿੰਦਾ ਜੀ ਉਹਨਾਂ ਨੂੰ ਸਾਰਾ, ਕਿ ਉਹ ਆਪਣੇ ਹੁਣ ਦਸ ਬਾਰਾਂ ਦਾ ਡਰਮ ਹੀ ਹੋ ਗਏ ਖੇਤ, ਹਰ ਚੀਜ਼ ਅੱਡ ਅੱਡ ਉਹ ਮਟੀਰੀਅਲ ਪਿਆ, ਉਹਨਾਂ ਨੂੰ ਦੱਸੀ ਜਾਂਦਾ।
ਹੂੰ ਹੂੰ ਜੀ।
ਹੁਣ ਉਹ ਖੁਸ਼ ਹੈ, ਸਹਿਮਤ ਹੈ ਇਸ ਚੀਜ਼ ਤੋਂ।
ਚਲੋ।
ਖਾਸ ਕਰ ਪੱਠਿਆਂ ਦਾ ਜਿਹੜਾ ਸੀ, ਕਿ ਆਪਣੇ ਕੀ ਆਦਤ ਆਪਾਂ ਨਹੀਂ ਕਿਸੇ ਨੂੰ ਮਨਾ ਕਰਦੇ, ਆਂਢੀ ਗੁਆਂਢੀ ਵੀ ਭਾਵੇਂ ਲਈ ਜਾਣ, ਪਰ ਜਿਹੜਾ ਲੈ ਕੇ ਜਾਂਦਾ ਉਹ ਕਹਿੰਦਾ ਯਾਰ ਬਾਈ ਤੁਸੀਂ ਕੀ ਪਾਉਂਦੇ ਹੋ?
ਹੂੰ ਹੂੰ
ਮੈਂ ਜੀ ਅਸੀਂ ਕੁਛ ਹੀ ਨਹੀਂ ਪਾਉਂਦੇ, ਅਸੀਂ ਤਾਂ ਗੁੜ ਘੋਲ ਘੋਲ ਪਾਈ ਜਾਂਦੇ ਹਾਂ। ਵੇਸਟ ਡੀਕੰਪੋਜ਼ਰ ਹਜ਼ਾਰ ਲੀਟਰ ਦੀ ਟੈਂਕੀ ਫਿਕਸ ਕਰ ਰੱਖੀ ਹੈ, ਜਦੋਂ ਪਾਣੀ ਲਾਉਣਾ ਹੈ ਉਹਦੇ ਨਾਲ ਕੋਈ ਸੌ ਦੋ ਸੌ ਲੀਟਰ ਵੀ ਇਹਦਾ ਚਲਾ ਦੇਣਾ।
ਹੂੰ। ਬਹੁਤ ਵਧੀਆ।